ਤੋ ਹੀ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਜਾਂ ਫਿਰ ਸ਼ਹਿਰਾਂ ਤੋਂ ਵੱਡੀ ਗਿਣਤੀ ਦੇ ਵਿੱਚ ਲੋਕ ਅੱਜ ਖੂਨਦਾਨ ਕਰਨ ਦੇ ਲਈ ਪਹੁੰਚਦੇ ਪਏ ਤਾਂ ਇਸ ਵळे ਅਸੀਂ ਤਸਵੀਰ ਅੰਮ੍ਰਿਤਸਰ ਦੇ ਰਣਜੀਤਿਆ ਨੂੰ ਈ ਬਲੌਗ ਦੀ ਸਾਂਝੀ ਕਰਦੇ ਪਿਆ ਤਾਂ ਈ ਐਮਸੀ ਹਸਪੀਟਲ ਕੈਨਲ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਵੇਰ ਤੋਂ ਹੀ ਮਹਿਲਾਵਾਂ ਵੀ ਪਹੁੰਚਦੇ ਪਏ ਤਾਂ ਉਹਨਾਂ ਦੇ ਵੱਲੋਂ ਖੂਨਦਾਨ ਕੀਤਾ ਜਾ ਰਿਹਾ ਤਾਂ ਪਹਿਲਾਂ ਅਸੀਂ ਉਸ ਬੈਨਰ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ ਤਾਂ ਤੁਸੀਂ ਦੇਖ ਸਕਦੇ ਹੋ ਕਿ ਬੈਨਰ ਦੇ ਉੱਪਰ ਲਿਖਿਆ ਹੋਇਆ ਹੈ ਕਿ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਵਿੱਚ ਜਿਹੜਾ 44ਵਾਂ ਹੌਂਦਨ ਕੈਂਪਾਹੋ ਲਗਾਇਆ ਗਿਆ ਹੈ ਤਾਂ EMC ਕ੍ਰੈਡਲ ਹਸਪੀਟਲ ਦੇ ਵਿੱਚ ਇਹ ਕੈਂਪ ਚੱਲਦਾ ਪਿਆ ਜੋ ਕਿ 11 ਵਜੇ ਤੋਂ ਸ਼ੁਰੂ ਹੋਇਆ ਤਾਂ 3 ਵਜੇ ਤੱਕ ਇਹ ਰਹੇਗਾ ਤਾਂ ਮੈਡਮ ਦੇ ਨਾਲ ਗੱਲਬਾਤ ਕਰਦੇ ਆ ਤਾਂ ਸਾਡੇ ਨਾਲ ਨੇ ਮੈਡਮ ਕੁਬੀਸ਼ਾ ਤਾਂ ਮੈਡਮ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ EMC ਕ੍ਰੈਡਲ ਦੇ ਵਿੱਚ ਜਿਹੜਾ ਖੂਨਦਾਨ ਕੈਂਪ ਚੱਲ ਰਿਹਾ}{|\text{ਸਾਇਲ ਜੀ ਗੱਲ ਕਰੀਏ ਤਾਂ ਪੂਰੇ ਪੰਜਾਬ ਵਿੱਚ 15 ਅਗਸਤ ਜੋ ਕਿ ਸਾਡੇ ਦੇਸ਼ ਦਾ ਸੁਤੰਤਰਤਾ ਦਿਵਸ ਹੈ ਉਸ ਦਿਨ ਤੋਂ ਲੈ ਕੇ 9 ਸਤੰਬਰ ਤੱਕ ਜਿਹੜੇ ਖੂਨਦਾਨ ਕੈਂਪ ਲਗਾਏ ਜਾਣੇ ਹਨ ਔਰ ਅੱਜ EMC ਕ੍ਰੈਡਲ ਰਣਜੀਤ ਐਵਨਿਊ B ਬਲਾਕ ਵਿੱਚ ਅਮਰ ਸ਼ਹੀਦ ਲਾਲਾ ਜਗਤ ਨਰਾਇਣ ਜੀ ਦੀ ਯਾਦ ਵਿੱਚ ਜਿਹੜੇ ਕਿ ਪੰਜਾਬ ਕੇਸਰੀ ਦੇ ਫਾਊਂਡਰ ਸਿਗੇ ਉਹਨਾਂ ਦੀ ਯਾਦ ਵਿੱਚ ਅੱਜ ਇੱਥੇ ਕੈਂਪ ਲਗਾਇਆ ਜਾ ਰਿਹਾ ਹੈ 11 ਵਜੇ ਦਾ ਸਮਾਂ ਸੀ ਹੋ ਰਿਹਾ ਹੁਣ ਤੱਕ ਸਾਹਿਲ ਹਜੇ 12ਵੇਂ ਨਹੀਂ ਬੱਚੇ} ਇਸਾਰੇ ਕੋਲ کافی ਡੋਨਰਸ ਪਹੁੰਚ ਚੁੱਕੇ ਨੇ ਮਹਿਲਾਵਾਂ ਨੇ ਇਸ ਦੀ ਸ਼ੁਰੂਆਤ ਕੀਤੀ ਕਿਉਂਕਿ ਸਾਡੇ ਨਾਲ ਫੁਲਕਾਰੀ ધ ਔਮਨ ਆਫ ਅਮਰਿਤਸਰ ਸਾਡੇ ਨਾਲ ਜੁੜੇ ਔਰ ਉਹਨਾਂ ਨੇ ਆਪਣੀ ਜਿਹੜੀ ਭਾਗੀਦਾਰੀ ਸਾਡੇ ਨਾਲ ਜੋੜੀ ਹੈ ਔਰ ਉਹਨਾਂ ਦੇ ਨਾਲ ਹੀ کافی ਹੋਰ ਸਮਾਜਿਕ ਵੀ ਜੁੜੀਆਂ ਨੇ ਔਰ EMC ਕ੍ਰੈਡਲ ਨੇ ਆਪਣੀ ਵੱਡੀ ਹਿੱਸੇਦਾਰੀ ਪਾਈ ਹੈ ਉਹਨਾਂ ਦੇ ਹਸਪੀਟਲ ਦੇ ਪ੍ਰੈਮਿਸਸਿਸ ਵਿੱਚ ਅਸੀਂ ਅੱਜ ਖਲੋਤੇ ਆ ਔਰ ਇੱਥੇ ਹੁਣ ਜਿਹੜਾ ਮਹਿਲਾਵਾਂ ਵੱਜੋਂ ਤੇ ਪੁਰਸ਼ਾਂ ਵੱਲੋਂ ਵੱਖ-ਵੱਖ ਸੰਸਥਾਵਾਂ ਇੱਥੇ ਪਹੁੰਚ ਕੇ ਹਿੱਸਾ ਲੈ ਰਹੀਆਂ ਨੇ ਔਰ ਮੈਨੂੰ ਲੱਗਦਾ ਹੈ ਕਿ ਸਾਇਹਲ ਸ਼ਾਮ ਤੱਕ 3:30 ਵਜੇ ਤੱਕ ਜਿਹੜਾ ਐਂਡਿੰਗ ਟਾਈਮ ਹੈਗਾ ਉਹ ਤੋ ਤੱਕ ਕਾਫੀ ਵੱਡੀ ਗਿਣਤੀ ਚ ਜਿਹੜੇ ਯੂਨਿਟ ਕੁੱਲ ਟੋਟਲ ਇਕੱਠੇ ਹੋ ਜਾਣਗੇ ਹਾਂ ਜੇਕਰ ਅਸੀਂ ਗੱਲ ਕਰੀਏ ਹੁਣ ਤੱਕ ਕਿੰਨੇ ਜਿਹੜੇ ਡੋਨਰ ਇਹੋ ਪਹੁੰਚ ਚੁੱਕੇ ਨੇ ਤਾਂ ਜਿਨ੍ਹਾਂ ਦੇ ਵੱਲੋਂ ਫੋਨ ਦਾਨ ਕਰ ਦਿੱਤਾ ਗਿਆ ਸਾਇਹਲ ਅਗਰ ਗੱਲ ਕਰੀਏ ਤਾਂ ਅੰਦਰ 30 ਸਾਡੇ ਕੋਲ ਲੋਕ ਜਿਹੜੇ ਹੁਣ ਤੱਕ ਰਜਿਸਟਰ ਹੋ ਚੁੱਕੇ ਨੇ ਔਰ ਇਸ ਤੋਂ ਅਗਰ ਗੱਲ ਕਰੀਏ ਕਿੰਨੇ ਡੋਨੇਸ਼ਨਸ ਹੋ ਚੁੱਕੇ ਨੇ 18 डोनेशंस ऑलरेडी हो चुकीया ने और लगातार जड़े डोनर्स आ पहुंच रहे हो ਤੁਸੀਂ ਦੇਖ ਸਕਦੇ ਕਿ ਮਹਿਲਾਵਾਂ ਵੀ ਵੱਡੀ ਗਿਣਤੀ ਵਿੱਚ ਸਾਡੇ ਕੋਲ ਇੱਥੇ ਪਹੁੰਚ ਰਹੀਆਂ ਨੇ ਔਰ ਇਹ ਬੜੀ ਖੁਸ਼ਕਿਸਮਤੀ ਦੀ ਗੱਲ ਹੈ ਕਿ ਮਹਿਲਾਵਾਂ ਵੀ ਅੱਜ ਪੂਰੀਆਂ ਵੱਧ ਚੜ ਕੇ ਇਸ ਬਲੱਡ ਡੋਨੇਸ਼ਨ ਕੈਂਪ ਵਿੱਚ ਆ ਲੈ ਰਹੀਆਂ ਨੇ ਫੁਲਕਾਰੀ ਦੀ ਵਿਮਨ ਆਫ ਅੰਮ੍ਰਿਤਸਰ ਆਪਣੇ ਆਪ ਚ ਇੱਕ ਵਿਮਨ ਆਰਗੇਨਾਈਜੇਸ਼ਨ ਹੈ ਜੋ ਕਿ ਵਿਮਨ ਵੈਲਫੇਅਰ ਲਈ ਕੰਮ ਕਰਦੀ ਹੈ ਵਿਮਨ ਏਮਪਾਵਰਮੈਂਟ ਲਈ ਕੰਮ ਕਰਦੀ ਹੈ ਹੈਲਥ ਲਈ ਕੰਮ ਕਰਦੀ ਹੈ ਤੇ ਤਾਂ ਹੀ ਅਸੀਂ ਉਹਨਾਂ ਦੇ ਨਾਲ ਜੋ ਜੁੜੇ ਤੇ ਉਹਨਾਂ ਨੇ ਈਐਮਸੀ ਕ੍ਰੈਡਲ ਜੋ ਕਿ ਮਹਿਲਾਵਾਂ ਦਾ ਹਸਪਤਲ ਹੈ ਉਸ ਨੂੰ ਇਸ ਕੈਂਪ ਲਈ ਚੁੜਿਆ ਮੈਡਮ ਜੇਕਰ ਅਸੀਂ ਗੱਲ ਕਰੀਏ ਕਿੰਨਾ ਖੂਨ ਫਾਇਦਾ ਦੇਗਾ ਉਹਨਾਂ ਆਮ ਜਨਤਾ ਨੂੰ ਜਿਨ੍ਹਾਂ ਨੂੰ ਖੂਨ ਨਹੀਂ ਮਿਲਦਾ ਬਹੁਤ ਸਾਰੀ ਮੁਸ਼ਕਲ ਆਂਦੀ ਹੈ ਹਸਪਤਲਾਂ ਦੇ ਵਿੱਚ ਜਾਂਦੇ ਨੇ ਤਾਂ ਫੀਸਾਂ ਵੀ ਉਹਨਾਂ ਨੂੰ ਪੜਨੀਆਂ ਪੈਂਦੀਆਂ ਨੇ ਪਰ ਇਹ ਜਿਹੜਾ ਮਹਾਦਾਨ ਜਿਹੜਾ ਕੀਤਾ ਜਾ ਰਿਹਾ ਲੋਕਾਂ ਦੇ ਵੱਲੋਂ ਖੂਨਦਾਨ ਤਾਂ ਉਹ ਫ੍ਰੀ ਦਿੱਤਾ ਜਾਏਗਾ ਜੀ ਆਉਣ ਵਾਲੇ ਸਮੇਂ ਦੇ ਵਿੱਚ ਮਰੀਜ਼ਾਂ ਨੂੰ ਜੀ ਸਾਹਿਲ ਜੜੀ ਇੱਕ ਮਿਨਿਮਮ ਜੜੀ ਬੈਰਿੰਗ ਕਾਸਟ ਹੁੰਦੀ ਹੈ ਉਹੀ ਇਹਨਾਂ ਨੂੰ ਲੱਗਦੀ ਆਏ ਗੈਸ ਬਾਕੀ ਵੈਸੇ ਅਸੀਂ ਹਸਪੀਟਲ ਤੋਂ ਜ਼ਿਆਦਾ ਜਾਣਕਾਰੀ ਲੈ ਲਾਂਗੇ ਐਕਚੁਅਲੀ ਕਈ ਵਾਰੀ ਹੁੰਦਾ ਹੈ ਕਿ ਕਾਸਟ ਪੈਸਾ ਜਿੰਨਾ ਮਰਜੀ ਖਰਚ ਲਓ ਮਗਰ ਸਾਨੂੰ ਯੂਨਿਟੀ ਨਹੀਂ ਮਿਲਦਾ ਕਈ ਐਸੇ ਜਿਹੜੇ ਬਲੱਡ ਗਰੁੱਪ ਹੁੰਦੇ ਜਿਨ੍ਹਾਂ ਦੀ ਤੇ ਪਹੁੰਚ ਵੀ ਨਹੀਂ ਹੁੰਦੀ ਇਸ ਵਿੱਚ ਜਿਹੜੇ ਬਲੱਡ ਬੈਂਕ ਨਾਲ ਜੁੜਦੇ ਨੇ ਉਸ ਦੀ ਬਲੱਡ ਨੂੰ ਪ੍ਰੀਜ਼ਰਵ ਕਰਕੇ ਰੱਖਣ ਦੀ ਜੜੀ ਕਾਸਟ ਹੁੰਦੀ ਹੈ ਮਾਮੂਲੀ ਜਈ ਉਹੀ ਲਈਤੀ ਜਾਂਦੀ ਸ਼ਾਇਦ ਇਸ ਵਿੱਚ ਉਹ ਵੀ ਨਹੀਂ ਲਈਤੀ ਜਾਏਗੀ ਕਿਉਂਕਿ ਮਹਾਦਾਨ ਹੈ ਔਰ ਸਾਹਿਲ ਹੈ ਜਿਹੜੀ ਇੱਕ ਜ਼ਿੰਦਗੀ ਨੂੰ ਬਚਾਣਾ ਬਚਾਨ ਵਾਸਤੇ ਜਿਸ ਤਿੰਨ ਲੋਕਾਂ ਦੀ ਜ਼ਿੰਦਗੀ ਬਚਦੀ ਹੈ ਇੱਕ ਯੂਨਿਟ ਦੇ ਨਾਲ ਔਰ ਇਸ ਦੇ ਨਾਲ ਮੈਂ ਫਿਰ ਵੀ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੀ ਜੇ ਤੁਸੀਂ ਖੂਨਦਾਨ ਕਰਦੇ ਹੋ ਤੇ ਕਿਤੇ ਨਾ ਕਿਤੇ 24 ਘੰਟਿਆਂ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਖੂਨ ਦੀ ਕਮੀ ਜਿਹੜੀ ਪੂਰਾ ਸਰੀਰ ਫਿਰ ਤੋਂ ਉਹਨੂੰ ਪੂਰਾ ਕਰ ਲੈਂਦਾ ਔਰ ਇਸ ਵਿੱਚ ਰਿਕਵਰੀ ਬਹੁਤ ਸਪੀਡੀ ਹੁੰਦੀ ਹੈ ਔਰ ਅਗਰ ਤੁਸੀਂ ਖੂਨਦਾਨ ਕਰਦੇ ਹੋ ਤੇ ਤੁਹਾਡੀ ਹੈਲਥ ਨੂੰ ਵੀ ਬੜੇ سارے ਬੈਨੀਫਿਟਸ ਹੁੰਦੇ ਆ ਕਿਉਂਕਿ ਅਗਰ ਤੁਸੀਂ ਖੂਨਦਾਨ ਨਹੀਂ ਕਰਦੇ ਤੁਹਾਡਾ ਖੂਨ ਜੇ ਜ਼ਿਆਦਾ ਵੱਧ ਜਾਂਦਾ ਹੈ ਉਹ ਤੁਹਾਡੇ ਸਰੀਰ ਲਈ ਚੰਗਾ ਨਹੀਂ ਹੈ ਬਲੱਡ ਪ੍ਰੈਸ਼ਰ ਵਧਣਾ ਸ਼ੁਰੂ ਹੋ ਜਾਂਦਾ ਹੈ ਹੋਰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ ਹੈ ਔਰ ਜਿੱਥੇ ਤੁਸੀਂ ਖੂਨਦਾਨ ਕਰ ਦਿੰਦੇ ਹੋ ਤਾਂ ਤੁਹਾਡਾ ਸਰੀਰ ਵੀ ਨਰੋਇਆ ਰਹਿੰਦਾ ਤੇ ਨਾਲ ਦੇ ਨਾਲ ਤੁਹਾਡੇ ਬੀਪੀ ਦੀ 슈ਗਰ ਦੀ ਕਿਸੇ ਦਾ ਦੀ ਵੀ ਕੋਈ ਪ੍ਰੋਬਲਮ ਆਣ ਦੇ ਵੀ ਜਿਹੜਾ ਖਤਰਾ ਹੈ ਉਹ ਕਾਫੀ ਘੱਟ ਜਾਂਦਾ ਹੈ ਤੁਸੀਂ ਵੇਖਿਆ ਕਿ ਮੈਡਿਕ ਵਿਸ਼ਾ ਹੁਣਾ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਤੇ ਆਓ ਤੁਹਾਨੂੰ ਪਹਿਲਾਂ ਅੰਦਰ ਦੀਆਂ ਦਿਖਾਉਂਦੇ ਆ ਤਸਵੀਰਾਂ thank you ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਪੁੰਨ ਤਿਥੀ ਤੇ ਚਤਾਲਮੀ ਪੁੰਨ ਤਿਥੀ ਤੇ ਅੱਜ ਜਿਹੜੇ ਨੇ ਬਹੁਤ ਸਾਰੇ ਸ਼ਹਿਰਾਂ ਵਿੱਚ ਪੰਜਾਬ ਭਰ ਵਿੱਚ ਜਿਹੜੇ ਬਲੱਡ ਡੋਨੇਸ਼ਨ ਕੈਂਪ ਲਗਾਏ ਜਾ ਰਹੇ ਨੇ ਇੱਥੇ ਅੰਮ੍ਰਿਤਸਰ ਈਐਮਸੀ ਕ੍ਰੈਡਲ ਵਿੱਚ ਇੱਕ ਕੈਂਪ ਲਗਾਇਆ ਜਾ ਰਿਹਾ ਫੁਲਕਾਰੀ ਦੀ ਵਿਮਨ ਆਫ ਅੰਮ੍ਰਿਤਸਰ ਦੇ ਸਹਿਯੋਗ ਦੇ ਨਾਲ ਔਰ ਇੱਥੇ ਸਾਡੇ ਕੋਲ ਸਾਡੀ ਕਾਉਂਸਲਰ ਸੈਭਾ ਜੋ ਕਿ ਇੱਕ ਔਮਨ ਨੇ ਕ੍ਰਿਤੀ ਅਰੋੜਾ ਜੀ ਜੋ ਕਿ 5 ਅਵਾਰਡ ਨੰਬਰ 5 ਦੇ ਕਾਉਂਸਲਰ ਨੇ ਸ਼ੀ ਇਜ਼ ਹੇਅਰ ਟੂ ਪੇ ਦ ਟ੍ਰਿਬਿਊਟ ਐਸ ਵੈਲ ਤੇ ਨਾਲ ਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਨੇ ਜਿਹੜੇ ਕਿਤੇ ਨਾ ਕਿਤੇ ਝੱਕ ਜਾਂਦੇ ਨੇ ਕਿ ਬਲੱਡ ਡੋਨੇਸ਼ਨ ਕਰਨੀ ਚਾਹੀਦੀ ਕਿ ਨਹੀਂ ਸੇ ਇਤਨੂੰ ਕਿਤੇ ਨੁਕਸਾਨ ਤੇ ਨਹੀਂ ਹੁੰਦਾ ਉਸ ਲਈ ਮੋਟੀਵੇਟ ਕਰਨ ਲਈ ਪਹੁੰਚੇ ਨੇ ਸੋ हम बहुत-बहुत स्वागत है एंड वी आर रियली थैंकफुल कि आज ਤੁਸੀਂ ਸਾਡੇ ਨਾਲ ਇਸ ਸਾਡੇ ਕੌਸਟ ਚ ਪਹੁੰਚੇ थैंक यू सो मच फॉर हैविंग मी एंड वी ऑल आर ਕਲੈਬੋਰੇਟਿੰਗ विद ਪੰਜਾਬ ਕੇਸਰੀ ਐਂਡ ਵਿਦ ਫੁਲਕਾਰੀ 올 वूमेन 3 टियर्स टू वुमेन पावर एंड लाला जी की पुण्य तिथि पे वोंट हैव बीन बेटर सो हम ये चाहते हैं दैट एवरीबॉडी हु सोएवर इज इंटरेस्टेड टू डोनेट ब्लड यू मस्ट कम हियर फ्रॉम 11 टू 3 वी आर हियर And uh, uh, it is very essential. Our blood is uh, for our cholesterol maintenance and and for the heart maintenance. Renew, it gets renewed in 24 hours. And after three months, you can donate again. You are ready so, to donate. Yes, you are ready to donate again. And the renewal of the blood because of your health, keeping healthy for your heart, keeping healthy, it's essential. And uh, you get a certificate and a medal also once you come and donate. And uh, whosoever needs the blood, it is for the needy. Uh, subsidized rates may EMC cradle will be providing you. Yes. So please come donate for a good cause and help whosoever needs it. Because even from younger child to the adults to the elderly, everybody needs blood at some point. Please. So we should all join hands. Asi, no, hat jodke, binti hai, that usi, please out the blood donation which. ਕਿ ਸਾ ਆਪਣਾ ਪਾਓ ਮੈਮ ਬੀਿੰਗ ਅ ਵਮਨ ਜਿਹੜੇ ਬੱਚੇ ਹੁੰਦੇ ਆ ਤਾਂ ਹੈਲਸੀਮੀਆ ਦੇ ਸ਼ਿਕਾਰ ਹੁੰਦੇ ਆ ਉਹਨਾਂ ਨੂੰ ਹਰ ਟਾਈਮ ਉਹਨਾਂ ਨੂੰ ਰੀਨਿਊਅਲ ਦੀ ਲੋੜ ਪੈਂਦੀ ਹੈ ਬਲੱਡ ਦੇ ਤੇ ਉਹਨਾਂ ਲਈ ਕਹਿ ਸਕਦੇ ਆ ਕਿ ਉਹ ਕਿਤੇ ਨਾ ਕਿਤੇ ਭਵਿੱਖ ਨੇ ਜੀ ਉਹਨਾਂ ਨੂੰ ਵੀ ਜੀਨ ਦਾ ਮੌਕਾ ਮਿਲਣਾ ਚਾਹੀਦਾ ਐਂਡ ਐਸ ਯੂ ਸੈਡ ਕਿ ਸਾਡੀ ਬੋਡੀ ਰਿਵਾਈਵ ਕਰਦੀ ਹੈ ਸਾਡਾ ਬਲੱਡ ਜਿਹੜਾ ਹੈ ਦੁਬਾਰਾ 24 ਆਵਰਸ ਜਿਹੜਾ ਰੀਨਿਊ ਹੋ ਜਾਂਦਾ ਸੋ ਅ ਅਸੀਂ ਚਾਹਾਂਗੇ ਕਿ ਮੈਮ ਤੁਸੀਂ ਆਪਣੇ ਅਵਾਰਡ ਦੇ ਜਿਹੜੇ ਨਿਵਾਸੀ ਨੇ ਉਹਨਾਂ ਨੂੰ ਇੱਕ ਵਾਰ ਜ਼ਰੂਰ ਰਿਕਵੈਸਟ ਕਰੋ ਮੈਂ ਆਪਣੇ ਵੋਟ ਦੇ ਨਿਵਾਸੀਆਂ ਨੂੰ ਤਾਂ ਰਿਕੁਐਸਟ ਕਰ ਦితి ਹੈ ऑलरेडी ਵੀ ਅਸੀਂ ਇੱਕ ਹੋਰ ਕੈਂਪ ਲਗਾਇਆ ਸੀ 1 ਵੀਕ ਬਿਫੋਰ ਇਨ ਅਤਲਖਾ ਹਸਪੀਟਲ ਐਂਡ ਉੱਥੇ ਵੀ ਵੀ ਹੈਡ ਮੈਨੀ ਲੇਡੀਜ਼ ਅਰਾਊਂਡ ਐਂਡ ਇਟ ਵਾਸ ਅਰਾਊਂਡ 70% ਲੇਡੀਜ਼ ਐਂਡ 30% men ਜਿਨ੍ਹਾਂ ਨੇ ਕੀ ਡੋਨੇਸ਼ਨ ਕੀਤੀ ਐਂਡ ਇਟ ਵਾਸ ਇਨ ਦ ਨਿਊਜ਼ ਆਲਸੋ ਅਰਾਊਂਡ ਆਈ ਥਿੰਕ 57 ਯੂਨਿਟਸ ਵੀ ਹੈਡ ਕਲੈਕਟਡ ਐਂਡ ਇਟ ਵਾਸ ਅ ਗ੍ਰੇਟ ਥਿੰਗ ਪਰ ਮੈਂ ਹੁਣ ਜਾਣੀ ਆ ਕਿ ਬਾਕੀ ਸਾਰੇ ਵੀ ਅੱਗੇ ਆਂ ਨਾਟ ਓਨਲੀ ਈਚ ਵਾਰਡ ਐ ਸਾਡੇ ਅੰਮ੍ਰਿਤਸਰ ਨੂੰ ਬਹੁਤ ਲੋਡ ਆ ਗਿਆ ਜਿਹੜੀ ਕਿ ਅਸੀਂ ਅੱਗੇ ਆ ਕੇ ਬੱਚਿਆਂ ਨੂੰ ਥੈਲੇਸੀਮੀਆ ਕੈਂਸਰ ਪੇਸ਼ੈਂਟ ਐਨੀਬਾਡੀ ਹੂ ਨੀਡ देयर ਆਰ ਸੋ ਮਨੀ ਸੋ ਮਨੀ ਡਿਜ਼ੀਜ਼ਿਸ ਵੇਅ ਵੀ ਨੀਡ ਫਰੈਸ਼ ਬਲੱਡ ਫਾਰ ਈਚ ਐਂਡ ਏਵਰੀ ਪਰਸਨ ਸੋ ਪਲੀਜ਼ ਅੱਗੇ ਆਓ ਬਲੱਡ ਡੋਨੇਟ ਕਰੋ ਜਿਹੜੀ ਕਿ ਅੱਜ ਦੀ ਲੋੜ ਹੈਗੀ ਆ ਬਿਲਕੁਲ ਐਕਚੁਅਲੀ ਹਰ ਕੋਈ ਦਾਨ ਕਰਨਾ ਚਾਹੁੰਦਾ ਹੈ ਤੇ ਪੁੰਨ ਖਾਟਣਾ ਚਾਹੁੰਦਾ ਹੈ ਸੋ ਇਸ ਤੋਂ ਵੱਡਾ ਦਾਨ ਕੋਈ ਹੋਰ ਹੋ ਨਹੀਂ ਸਕਦਾ ਅਗਰ ਤੁਸੀਂ ਖੂਨਦਾਨ ਖੂਨ ਦਾ ਇੱਕ ਯੂਨਿਟ ਦਾਨ ਕਰਦੇ ਹੋ ਤੁਹਾਨੂੰ ਕਰੋੜਾਂ ਜੜੇਆਂ ਦੁਆਵਾਂ ਮਿਲਦੀਆਂ ਫੈਮਿਲੀਜ਼ ਦੀਆਂ ਦੁਆਵਾਂ ਮਿਲਦੀਆਂ ਤੇ ਨਾਲ ਦੇ ਨਾਲ ਤੁਹਾਨੂੰ ਖੁਨ ਵੀ ਮਿਲਦਾ ਸੋ ਥੈਂਕ ਯੂ ਮੈਮ ਅਸੀਂ ਅੰਦਰ ਚੱਲਣਾ ਚਾਹਾਂਗੇ ਤੁਹਾਡੇ